ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਜਵੀਰ ਤੇ ਸੋਨੀ ਨਾਲ ਪਹੁੰਚ ਚੁੱਕੇ ਆ ਜੀ ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਨਵਾਂ ਮਾਲ ਲੈ ਕੇ ਨਾ ਬਾਈ ਨੇ, ਗਾਵਾਂ ਵੀ ਪੰਜ ਸੱਤ ਤੇ ਪੰਜ ਸੱਤ ਮਹੀਆਂ, ਦਸ ਗਿਆਰਾਂ ਲਗਭਗ ਨਗ ਸੇਲ ਹੈ ਜੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ।
ਚਲੋ ਕਿਵੇਂ ਚੱਲਦਾ ਕੰਮ?
ਠੀਕ ਠਾਕ, ਵਧੀਆ।
ਵੇਖਿਆ ਮਾਲ ਜੀ ਫਿਰ?
ਹਾਂਜੀ, ਵੇਖ ਗਿਆ ਜੀ।
ਨੀਲੀ ਜੀ ਕਿੱਥੇ ਚਲੀ ਗਈ?
ਨੀਲੀ ਦੀ ਚੱਲ ਗਈ ਹਰਿਆਣੇ।
ਹਰਿਆਣੇ ਚਲੀ ਗਈ।
ਹਾਂਜੀ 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 ਹਾਂਜੀ।
ਚਲੋ ਵਧੀਆ, ਮੈਂ ਚੰਗੀ ਹੈ ਨਾ। ਤੇ ਕਿੰਨੇ ਵਜੇ ਅੱਜ ਫਿਰ?
ਅੱਜ ਆਪਣੇ ਕੋਲ ਹੈਗੀਆਂ ਜੀ ਚਾਰ ਗਾਈ ਆ ਤੇ ਪੰਜ ਮੱਝਾਂ ਵਾ,
ਹਾਂਜੀ, ਚਾਰ ਗਾਵਾਂ ਪੰਜ ਨੌ ਹੈਗੇ ਨੇ।
ਨੌ ਡੰਗਰ ਹੈਗੇ ਜੀ।
ਕਰੀ ਸ਼ੁਰੂ ਜੀ, ਆ ਜਾਓ ਫਿਰ, ਲਿਆਓ ਜੀ, ਲਾ ਦਿਓ।
ਸ਼ੁਰੂ।
ਚਲੋ ਹਾਂਜੀ, ਗੱਭਣ ਬਾਈ ਜੀ ਇਹ?
ਆ ਬਾਈ ਜੀ ਗੱਭਣ ਹੈਗਾ,
ਅੱਛਾ, ਕਿੰਨੇ ਟਾਈਮ ਲਾਊਗੀ ਜੀ ਇਹ?
ਇਹ ਲੈ ਜੂਗਾ ਮੇਰੇ ਸਾਹ ਅੱਠ ਅੱਠ ਦਿਨ ਕੱਢ ਜੂਗੀ।
ਅੱਠ ਦਿਨ ਕੱਢ ਜੂ। ਲਓ ਜੀ, ਆ ਵੇਖੋ ਜੀ, ਹੁਣ ਜਿਹੜੀ ਮਰਜ਼ੀ ਲਾ ਲਓ, ਸਾਹੀਵਾਲ ਲਾ ਲਓ, ਕ੍ਰੋਸ ਲਾ ਲਓ, ਤੁਹਾਡੇ ਸਾਹਮਣੇ ਹੀ ਆ।
ਆ ਬੱਚਾ ਪਰਾ ਕਰੋ।
ਤੇ ਬਾਈ ਜੀ ਕਿੰਨਾ ਕਰ ਜੂ ਸੋਨੀ ਜੀ?
ਦੁੱਧ ਬਈ ਉਹ ਕਹਿੰਦੇ ਪੰਦਰਾਂ ਕਿਲੋ ਚੋਇਆ ਅਸੀਂ ਅੱਗੇ, ਬਾਕੀ ਇਹ ਤੁਹਾਨੂੰ ਪਤਾ ਸੇਵਾ ਦਾ ਦੁੱਧ ਤੇ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਬਸ ਠੀਕ ਆ, ਚਲੋ। ਹਾਂਜੀ ਬਾਈ ਜੀ ਫਿਰ।
ਬਾਈ ਮੁੱਲ ਤੇ ਇਹਦਾ ਪਚਵੰਜਾ ਕਰਦੇ ਆ,
ਹਾਂਜੀ,
ਪਰ ਅੱਜ ਰਾਜਵੀਰ ਦੇ ਨਾਲ ਅੱਜ ਆਪਾਂ ਇੱਕੇ ਨਹੀਂ ਛੋੜ ਕਰ ਦੇਣੀ ਆ, ਇਹ ਪੰਜਾਹ ਹਜ਼ਾਰ ਦੀ ਦੇ ਦਈਏ।
ਇੱਕੋ ਵਾਰੀ ਬਸ, ਹਾਂ ਬਿਲਕੁਲ। ਚਲੋ ਪੰਜਾਹ ਹਜ਼ਾਰ ਦੀ, ਚਲੋ ਜਾਣ ਦੋ।
ਹਾਂਜੀ,
ਤੇ ਆਹ ਜੀ ਇਹ ਵੀ ਗੱਭਣ?
ਇਹ ਗੱਭਣ ਆ ਜੀ, ਇਹ ਵੀ ਵੱਛੀ।
ਅੱਛਾ, ਇਹ ਵੀ ਗੱਭਣ।
ਹਾਂਜੀ, ਇਹਨੇ ਲੈ ਜਾਣੇ ਹਲੇ ਪੰਜ ਚਾਰ ਦਿਨ।
ਇਹ ਕਿੰਨੇ ਟਾਈਮ ਲਾਊਗੀ ਜੀ? ਪੰਜ ਚਾਰ ਦਿਨ ਲੈ ਜਾਣੇ ਬੈਠ ਨੇ ਜੀ। ਦੂਜਾ ਸੂਆ ਜੀ?
ਸੂਆ ਦੂਜਾ ਜੀ ਮੇਰੇ ਹਿਸਾਬ ਨਾਲ, ਪਹਿਲਾ ਹੋਵੇ ਪਹਿਲਾ ਹੀ ਹੋਵੇ ਭਾਵੇਂ, ਪਤਾ ਨਹੀਂ ਹੁਣ ਮੈਂ ਵੀ ਨਹੀਂ ਵੇਖਿਆ।
ਚਲੋ ਹੁਣ ਜਿਹੜਾ ਮਰਜ਼ੀ ਹੈ।
ਬਾਕੀ ਹੈ ਸੀਲ ਸਲੱਗ ਬਹੁਤ ਜ਼ਿਆਦੀ ਹੈ, ਐ ਠੰਡੀ ਧੀਰੀ ਹੈ।
ਹਾਂ ਨਹੀਂ ਠੀਕ ਆ। ਕਿੰਨਾ ਕਰ ਜੂ ਬਾਈ ਦੁੱਧ ਤੁਹਾਡਾ?
ਦੁੱਧ ਬਈ ਬਾਰਾਂ ਤੇਰਾਂ ਕਿਲੋ ਤੋਂ ਘੱਟ ਤੇ ਕੋਈ ਵੀ ਨਹੀਂ ਚਵਾਉਂਦੀ ਏ।
ਹਾਂ, ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਤੇ ਸੰਦੀਪ ਸਿੰਘ ਪੰਤਾਲੀ ਹਜ਼ਾਰ ਆ ਤੇ ਇਕਤਾਲੀ ਹਜ਼ਾਰ ਦੀ ਆਣਾ ਦੇ ਦਈਏ।
ਹਾਂਜੀ, ਚਾਲੀ ਹਜ਼ਾਰ ਦੀ। ਚਲੋ ਜੀ ਚਾਲੀ ਜਾਣ ਦੋ, ਬੰਦ ਬੰਦ ਕਰ ਦੇ।
ਦੇ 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 ਦਈਏ ਜੀ। ਫੜਦਾ ਫੋਨ।
ਇਹ ਵੀ ਗੱਭਣ ਜਰਸੀ?
ਆ ਜਰਸੀ ਵੀ ਗੱਭਣ ਜੀ।
ਅੱਛਾ, ਜਰਸੀ ਵੀ ਗੱਭਣੀ ਆ, ਠੀਕ ਆ।
ਹਾਂਜੀ,
ਲਓ ਜੀ, ਜਰਸੀ ਵੀ ਗੱਭਣੀ ਆ, ਇਹ ਵੀ ਵੇਖੋ ਕਰਾ ਦੇ। ਬਸ ਠੀਕ ਆ।
ਸੰਦੀਪ ਸਿੰਘ ਮੂੰਹ ਮਾਮਲਾ ਸੋਹਣਾ ਦਾ ਗੜੀ ਜਾਂਦਾ।
ਤੇ ਰਾਜਵੀਰ ਜੀ, ਭਾਜੀ ਆਪਣਾ ਸੋਨੇ ਜੀ ਦੀ ਇਹਦੀ ਕੀਮਤ ਆ?
ਹਾਂਜੀ, ਇਹਦਾ ਮੁੱਲ ਤੇ ਸੰਦੀਪ ਸਾਹਿਬ ਭਾਵੇਂ ਪੰਜਾਹ ਕਰ ਲਈਏ, ਜੇ ਹਿਸਾਬ ਨਾਲ ਲੋਕ ਕਰੀ ਜਾਂਦੇ ਆ ਜਰਸੀਆਂ ਦਾ, ਪਰ ਆਪਾਂ ਪੰਜਾਹ ਨਹੀਂ ਕਰਨਾ, ਆਪਾਂ ਪੰਤਾਲੀ ਹਜ਼ਾਰ ਦੀ ਵਛੀ ਦੇ ਦੇਣੀ ਏ।
ਹਾਂ ਹਾਂਜੀ, ਚਲੋ ਪੰਤਾਲੀ ਹਜ਼ਾਰ ਦੀ।
ਬਾਕੀ ਬਣੂ ਬਣੂ ਬਹੁਤ ਹਲੇ।
ਮੈਂ ਠੀਕ ਠੀਕ ਆ। ਇਹ ਵੀ ਗੱਭਣ ਜੀ?
ਆ ਸੂਈ ਆ ਸੰਦੀਪਾ, ਇਹਦੇ ਕੋਲੋਂ ਦੁੱਧ ਹੋਊਗਾ ਅਠਾਰਾਂ ਹੋ ਜੇ ਉੱਨੀ ਹੋ ਜੇ, ਦੁੱਧ ਤੇ ਹੀ ਬਾਈ ਕਿਲੋ।
ਹਾਂਜੀ ਹਾਂਜੀ
ਤੇ ਮੈਂ ਨਾ ਮੇਰੇ ਵੰਡ ਨਹੀਂ ਹੈਗਾ ਉਹ, ਮੈਂ ਮਈਆਂ ਨਾਲ ਦਾ ਹੀ ਪਾਉਣਾ ਇਹਨਾਂ ਨੂੰ। ਤੇ ਹੁਣ ਵੀ ਦੁੱਧ ਅਠਾਰਾਂ ਹੋ ਜੇ ਉੱਨੀ ਹੋ ਜੇ ਖੁੱਲਾ ਆਊਗਾ ਜੀ।
ਹਾਂਜੀ, ਇਹਨਾਂ ਦਾ ਤਾਂ ਹੈਗਾ। ਬੱਚਾ ਮਗਰ ਜੀ?
ਬੱਚਾ ਇਹਦਾ ਮਰ ਗਿਆ, ਪਰ ਸੂਈ ਇੱਕ ਮਹੀਨੇ ਦੀ ਆ, ਪੂਰੀ ਗਰੰਟਰ ਆ।
ਅੱਛਾ, ਬੱਚਾ ਮਰ ਗਿਆ ਹੈ ਜੀ, ਠੀਕ ਆ।
ਹਾਂ, ਆਪਾਂ ਉਹ ਕੰਮ ਨਹੀਂ ਕਰਨਾ। ਤੇ ਬਾਕੀ ਐ ਠੰਡੀ ਸੀਲਸ ਲੱਗ ਗਿਆ।
ਹਾਂ ਹਾਂ,
ਵੀਹ ਹੋਵੇ ਵੀਹ ਹੋਵੇ, ਪਰ ਆਪਾਂ ਅਠਾਰਾਂ ਉੱਨੀ ਕਿਲੋ ਦੀ ਗਰੰਟੀ ਦੇਣੀ ਇਹਦੀ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਸਾਹਿਬ ਪਚਵੰਜਾ ਹਜ਼ਾਰ ਦੀ ਦੇ ਦਈਏ, ਹੋਰ ਯਾਰ ਪੰਦਰਾਂ ਮਾਨਤਾਨ ਕਰ ਦਾਂਗੇ, ਦੇ ਦਾਂਗੇ।
ਚਲੋ ਚਲੋ ਤਰਵੰਜਾ ਹਜ਼ਾਰ ਜਾਣ ਦਾ। ਚਲੋ ਤੇ ਆਹ ਹੈ ਜੀ।
ਆ ਸੰਦੀਪ ਸਿੰਘ ਮੈਂ ਆ ਪਰਸੋਂ ਦੀ ਸੂਈ, ਇਹਦੇ ਕੋਲ ਨੌ ਵਜੇ ਦਸ ਵਜੇ ਬੋਲਾ ਆਵੇ ਨਾੜੂ ਤੇ ਹਲੇ ਬੱਚਾ ਜੋ,
ਹਾਂਜੀ, ਅੱਛਾ ਨੌ ਦਸ ਆਹ ਵਾ ਨਾ ਜੀ, ਠੀਕ ਆ। ਨੌ ਦਸ ਕਿਲੋ ਬੋਲਾ,
ਪਰਸੋਂ ਰਾਤ ਦੀ ਸੂਈ ਆ। ਹਾਂਜੀ, ਬਾਕੀ ਥਾਣੇ ਦੇ ਛੇ ਜੋ ਛੀਏ ਹੀ ਚੱਲਦੇ ਜੋ, ਸੀਏ ਹੀ ਚੱਲਦੇ ਆ।
ਛੇ ਚੱਲਦੇ ਆ। ਉਹ ਚਵਾਈ ਠੀਕ ਹੈ,
ਚਵਾਈ ਓਕੇ ਜੀ।
ਬਸ ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ ਕੀ ਹੈ ਜੀ?
ਇਹ ਸੰਦੀਪ ਸਾਹਿਬ ਮੁੱਲ ਭਾਵੇਂ ਨੱਬੇ ਕਰ ਲਈਏ, ਬਾਨਵੇਂ ਕਰ ਲਈਏ,
ਹਾਂਜੀ,
ਇਹ ਸਤਾਸੀ ਹਜ਼ਾਰ ਦੀ ਦੇ ਦਈਏ।
ਸਤਾਸੀ ਹਜ਼ਾਰ ਦੇਣੀ ਆ।
ਹਾਂ
ਚਲੋ ਪਚਾਸੀ ਜਾਣ ਦਿਓ।
ਦੇ ਦਾਂਗੇ।
ਇਹ ਗੱਭਣਾ
ਇਹ ਗੱਭਣ ਹੈ ਜੀ,
ਤਿਆਰ ਹੀ ਲੱਗਦਾ ਕੰਮ।
ਤਿਆਰ ਹੀ ਆ, ਸੂਪ ਆਊਗੀ ਮੇਰੇ ਹਿਸਾਬ ਨਾਲ ਅੱਜ ਸ਼ਾਮਾਂ ਨੂੰ ਸੂਪੇ, ਰਾਤ ਨੂੰ ਸੂਪੇ।
ਹਾਂ, ਲਓ ਜੀ, ਇਹ ਵੀ ਦੇਖੋ ਕਿੰਨਾ ਕਰ ਜੂ ਬਾਜੀ ਦੁੱਧ ਜੀ ਇਹ?
ਦੁੱਧ ਤੇ ਬਾਈ ਪਹਿਲਾਂ ਨੇ ਆਂਦੇ ਆ ਬਾਰਾਂ ਤੇਰਾਂ ਕਿਲੋ ਪਾਇਆ ਵਾ, ਹੁਣ ਅੱਗੇ ਆਪਾਂ ਸੰਦੀਪ ਸਾਹਿਬ ਥਾਂ ਨਹੀਂ ਵਗਦੇ ਦੇਣੇ ਆ ਅੱਠ।
ਬਿਲਕੁਲ ਸਹੀ ਗੱਲ ਹੈ ਜੀ ਫਿਰ।
ਹਾਂ,
ਠੀਕ ਆ,
ਦੁੱਧ ਤੇ ਆ ਸੇਵਾ ਕੋਈ ਕਰੂਗਾ ਤੇ ਭਾਵੇਂ ਪੰਦਰਾਂ ਕਿਲੋ ਚੋਲੇ ਹੈ।
ਹਾਂ ਹਾਂ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਤੇ ਇੱਕ ਪੰਦਰਾਂ ਹੀ ਕਰਦੇ ਆ,
ਹਾਂਜੀ,
ਇੱਕ ਬਾਰਾਂ ਦੀ ਦੇਣੀ ਆ ਸੰਦੀਪ ਸਿੰਘ ਆਪਾਂ।
ਇੱਕ ਬਾਰਾਂ ਦੇ, ਠੀਕ ਆ।
ਹਾਂਜੀ,
ਚਲੋ ਤੇ ਆਹ ਜੀ,
ਇਹ ਵੀ ਗੱਬਣੀ ਆ ਜੀ।
ਇਹ ਵੀ ਨਾਲ ਦੇ ਵੀ ਗੱਭਣੀ ਆ।
ਪਰਾ ਪਰਾ
ਲਓ ਜੀ, ਇਹ ਵੀ ਗੱਭਣੀ ਆ, ਇਹ ਵੀ ਚੈੱਕ ਕਰੋ ਕਰਾਂ ਦੇ। ਠੀਕ ਆ, ਆ ਜਾਓ।
ਇਹਦੀ ਬਾਜੀ ਫਿਰ ਕੀਮਤ?
ਇੱਕੇ ਭਾਅ ਦੇ ਦੇਣੀਆਂ ਸੰਦੀਪ ਸਿੰਘ, ਇੱਕੋ ਭਾਅ ਦੇ ਦੇਣੀਆਂ ਆਪਾਂ।
ਇੱਕ ਬਾਰਾਂ ਬਾਰਾਂ ਦੀਆਂ। ਚਲੋ ਲਓ ਜੀ, ਇੱਕ ਬਾਰਾਂ ਬਾਰਾਂ ਦੀਆਂ ਚੱਕੋ ਕਰਾਂ ਦੀ। ਠੀਕ ਆ।
ਆਹ ਝੋਟੀ ਆ ਸੂਈ ਸੰਦੀਪ ਸਿੰਘ,
ਹਾਂਜੀ,
ਇਹ ਤੋਂ ਗਿਆਰਾਂ ਵਜੇ, ਬਾਰਾਂ ਵਜੇ, ਗਿਆਰਾਂ ਵਜੇ ਖੁੱਲਾ ਆਊਗਾ, ਖੁੱਲਾ ਜੀ ਖੁੱਲਾ।
ਇੰਨਾ ਹੈਗਾ ਹੈ ਜੀ। ਲਓ ਜੀ, ਗਿਆਰਾਂ ਬਾਰਾਂ ਕਿਲੋ ਖੁੱਲਾ ਦੁੱਧ ਆ, ਤਾਂ ਬਹੁਤ ਵੱਡੀ ਝੋਟੀ ਆ, ਇਹ ਵੀ ਚੈੱਕ ਕਰੋ।
ਇਹਦਾ ਆ ਬੱਚਾ ਜੋ,
ਆਹ ਦੇਖੋ, ਠੀਕ ਆ, ਬਸ ਠੀਕ ਆ ਜੀ ਫਿਰ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦਾ ਮੁੱਲ ਸੰਦੀਪ ਸਿੰਘ ਭਾਵੇਂ ਇੱਕ ਚਾਲੀ ਕਰ ਲਈਏ,
ਹੂੰ
ਇੱਕ ਪੈਂਤੀ ਦੀ ਦੇ ਦਈਏ ਤੇ ਇੱਕ ਬੱਤੀ ਦੀ ਦੇ ਦਈਏ।
ਹਾਂਜੀ, ਚਲੋ ਇੱਕ ਬੱਤੀ ਦੀ, ਬਸ ਠੀਕ ਆ।
ਹਾਂ,
ਤੇ ਆਹ ਜੀ?
ਇਹ ਸੂਈ ਆ ਸੰਦੀਪ ਸਿੰਘ ਰਾਤ ਦੀ।
ਅੱਛਾ, ਰਾਤ ਹੀ ਸੂਈ ਆ। ਜੈਰ ਜੀ ਵਧੀਆ ਪੈ ਗਈ ਜੀ।
ਜੇਰ ਜੂਰ ਦੀ ਆਪਣੇ ਕੋਲ ਵੀਡੀਓ ਆ, ਜਿਹੜਾ ਕੋਈ ਲਊਗਾ ਵੀਰ ਉਹਨੂੰ ਵੀਡੀਓ ਦੇ ਦਾਂਗੇ ਆਪਾਂ।
ਚਲੋ ਠੀਕ ਆ। ਲਓ ਜੀ, ਪੂਰਾ ਲੇਵਾ ਸਾਫ। ਆ ਜਾਓ। ਠੀਕ ਆ। ਇਹ ਕਿੰਨਾ ਕਰ ਜੋ ਬਾਜੀ ਦੁੱਧ ਫਿਰ ਤੁਹਾਡੇ ਸਾਹਮਣੇ?
ਦੁੱਧ ਤੇ ਬਾਈ ਬਾਰਾਂ ਤੇਰਾਂ ਕਿਲੋ ਚਵਾ ਦੂਗੀ ਮੈਂ।
ਠੀਕ ਆ, ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਮੁੱਲ ਤੇ ਸੰਦੀਪ ਸਿੰਘ ਦਾ ਲੱਖ ਹੀ ਕਰਦੇ ਆ,
ਹਾਂ,
ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੇ। ਚਲੋ ਠੀਕ ਆ। ਕਿ ਹੋਰ ਕਰਨਾ ਮਾਨਤਾਨ?
ਕਰਦੇ ਹੋਰ ਤਾਂ ਕਰ ਦਾਂਗੇ, ਚੱਲ ਕਰ ਦਾਂਗੇ ਜੀ।
ਚੱਲ ਦੋ ਹਜ਼ਾਰ ਕਰ ਦਿਓ। ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਜੀ। ਬਾਕੀ ਮੇਰਾ ਵੀਰ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ ਪੂਰੀ ਤਸੱਲੀ ਨਾਲ, ਹਨਾ ਬਾਈ ਜੀ?
ਬਸ ਬਸ ਆਪਦੀ ਤਸੱਲੀ ਕਰਕੇ ਖੜੋ ਬਾਈ ਇੱਥੋਂ।
ਆਲਾ ਪੂਰੀ ਤਸੱਲੀ ਕਰੋ ਇੱਥੇ। ਹਾਂਜੀ ਹਾਂਜੀ,
ਬਾਕੀ ਮੇਰੇ ਵੀਰ ਵੀਡੀਓ ਜਿਹੜਾ ਵੇਂਦਾ ਵਾ, ਦੋ ਵਾਰੀ ਤਿੰਨ ਵਾਰੀ ਪਹਿਲੋਂ ਚੈੱਕ ਕਰਕੇ ਫੇਰ ਸਾਈ ਪਾਇਆ ਕਰੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਕਿਉਂ ਮੁੜ ਕੇ ਕਿਸੇ ਵੇਲੇ ਆਣ ਕੇ ਅਗਲਾ ਕਹਿੰਦਾ ਸਾਈ, ਮੁੜ ਕੇ ਤੁਹਾਨੂੰ ਪਤਾ ਦੋ ਘੰਟੇ ਵੀਡੀਓ ਚੱਲਦੀ, ਦੋ ਚਾਰ ਘੰਟੇ ਮੁੜ ਕੇ ਚੰਗੇ ਨਹੀਂ ਲੱਗੀਦਾ।
ਚਲੋ ਸਹੀ ਸਹੀ ਗੱਲ ਹੈ ਜੀ। ਨਹੀਂ ਜੀ ਨਹੀਂ। ਚਲੋ
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਚਲੋ ਠੀਕ ਹੈ।